ਸੂਬੇ ਅੰਦਰ ਸਭ ਤੋਂ ਘੱਟ ਨਸ਼ਾ ਕਰਨ ਵਾਲਿਆਂ ਦੀ ਸੂਚੀ 'ਚ ਸ਼ਾਮਲ ਇਤਿਹਾਸਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਉਕਤ ਗੱਲ ਸੰਘੋਲ ਵਿਖੇ ਪਹੁੰਚੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਕੀਤੀ। ਰਾਜ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਉਪ ਪੁਲਿਸ ਕਪਤਾਨ ਖਮਾਣੋ ਰਮਿੰਦਰ ਸਿੰਘ ਕਾਹਲੋਂ ਦੀ ਅਗਵਾਈ 'ਚ ਸੰਘੋਲ ਦੇ ਕੌਡੀਆ ਸੰਸਥਾਨ 'ਚ ਕਰਵਾਏ ਗਏ ਸਮਾਗਮ 'ਚ ਡੀਆਈਜੀ ਹਰਚਰਨ ਸਿੰਘ ਭੁੱਲਰ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਪੰਚਾਂ ਤੇ ਸਰਪੰਚਾਂ ਤੇ ਆਮ ਲੋਕਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦੀ ਅਗਵਾਈ ਹੇਠ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਵਿੱਚ ਹਰ ਵਿਅਕਤੀ ਦਾ ਯੋਗਦਾਨ ਜ਼ਰੂਰੀ ਹੈ, ਤਾਂ ਜੋ ਨਸ਼ਿਆਂ ਦੀ ਮਾੜੀ ਕੁਰਹਿਤ ਨੂੰ ਜੜ੍ਹੋਂ ਖਤਮ ਕੀਤਾ ਜਾ ਸਕੇ। ਉਹਨਾਂ ਕਿਹਾ ਕਿ ਨਸ਼ਿਆਂ ਦੇ ਮਾਮਲੇ 'ਚ ਜੇਲ੍ਹਾਂ 'ਚ ਬੰਦ ਨੌਜਵਾਨਾਂ ਦਾ ਘਰ ਤੋਂ ਪਰਤਣ ਬਾਅਦ 15 ਦਿਨਾਂ ਦੇ ਅੰਦਰ ਡੋਪ ਟੈਸਟ ਕੀਤਾ ਜਾਵੇਗਾ, ਕਿਉਂਕਿ ਇਸ ਦੌਰਾਨ ਜੇਕਰ ਕੋਈ ਨੌਜਵਾਨ ਨਸ਼ਿਆਂ ਦਾ ਸੇਵਨ ਜਾਂ ਵੇਚਦਾ ਪਾਇਆ ਗਿਆ ਤਾਂ ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਡੀਆਈਜੀ ਭੁੱਲਰ ਨੇ ਇਸ ਗੱਲ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਕਰਦਿਆਂ ਹਾਜ਼ਰੀਨ ਨੂੰ ਵਧਾਈ ਦਿੰਦਿਆਂ ਕਿਹਾ ਕਿ ਪੰਜਾਬ ਅੰਦਰ ਫਤਿਹਗੜ੍ਹ ਸਾਹਿਬ ਅਜਿਹਾ ਜ਼ਿਲ੍ਹਾ ਜਿੱਥੇ ਨਸ਼ਾ ਕਰਨ ਵਾਲਿਆਂ ਦੇ ਮਾਮਲੇ ਸਭ ਤੋਂ ਘੱਟ ਪਾਏ ਗਏ, ਜਦੋਂ ਕਿ ਨਸ਼ੇ ਖਿਲਾਫ ਕਾਰਵਾਈ 'ਚ ਸਭ ਤੋਂ ਪਹਿਲਾ ਨੰਬਰ ਫਤਿਹਗੜ੍ਹ ਸਾਹਿਬ ਦਾ ਆਉਂਦਾ। ਇਸ ਮੌਕੇ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਆਪਣੇ ਸੰਬੋਧਨ 'ਚ ਕਿਹਾ ਕਿ ਜ਼ਿਲ੍ਹੇ ਦੀ ਪੁਲਿਸ ਨੇ ਹੁਣ ਤੱਕ ਨਸ਼ਿਆਂ ਖਿਲਾਫ 460 ਤੇ 450 ਛੋਟੇ ਤੇ ਵੱਡੇ ਨਸ਼ਾ ਤਸਕਰਾਂ ਖਿਲਾਫ ਮਾਮਲੇ ਦਰਜ ਕੀਤੇ, ਜਦੋਂ ਕਿ ਨਸ਼ੇ ਦੇ ਕਾਰੋਬਾਰੀਆਂ ਵੱਲੋਂ ਨਸ਼ਾ ਵੇਚ ਕੇ ਬਣਾਈਆਂ ਪੰਜ ਜਾਇਦਾਦਾਂ ਨੂੰ ਪੁਲਿਸ ਵੱਲੋਂ ਜੇਸੀਬੀ ਮਸ਼ੀਨਾਂ ਨਾਲ ਢਹਿ ਢੇਰੀ ਕੀਤਾ ਗਿਆ। ਇਸ ਉਪਰੰਤ ਜ਼ਿਲ੍ਹਾ ਪੁਲਿਸ ਮੁਖੀ ਨੇ ਸਾਰੀਆਂ ਪੰਚਾਇਤਾਂ ਨੂੰ ਅਪੀਲ ਕੀਤੀ ਕਿ ਜੇਕਰ ਹੁਣ ਵੀ ਕਿਸੇ ਪਿੰਡ ਦੇ ਵਿੱਚ ਕੋਈ ਵਿਅਕਤੀ ਨਸ਼ਾ ਵੇਚਦਾ ਜਾਂ ਕਰਦਾ ਤਾਂ ਸੂਬਾ ਸਰਕਾਰ ਵੱਲੋਂ ਜਾਰੀ ਟੋਲ ਫ੍ਰੀ ਨੰਬਰ ਤੇ ਉਹਨਾਂ ਨੂੰ ਸੂਚਨਾ ਦਿੱਤੀ ਜਾਵੇ, ਜਿਸ ਦੀ ਸਾਰੀ ਜਾਣਕਾਰੀ ਗੁਪਤ ਰੱਖੀ ਜਾਵੇਗੀ। ਅੰਤ 'ਚ ਐਸਡੀਐਮ ਖਮਾਣੋ ਮਨਰੀਤ ਰਾਣਾ ਤੇ ਉਪ ਪੁਲਿਸ ਕਪਤਾਨ ਖਮਾਣੋ ਰਮਿੰਦਰ ਸਿੰਘ ਕਾਹਲੋਂ ਨੇ ਡੀਆਈਜੀ ਨੂੰ ਸੰਘੋਲ ਪਹੁੰਚਣ ਤੇ ਜੀ ਆਇਆਂ ਆਖਦਿਆਂ ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ਲਾਘਾ ਕੀਤੀ।
ਤੁਸੀਂ ਅੱਜ ਲੋਕਾਂ ਦੇ ਨਾਲ ਮੀਟਿੰਗ ਕੀਤੀ ਹੈ, ਪੰਚਾਇਤਾਂ ਇਲਾਕੇ ਦੀਆਂ ਆਈਆਂ ਨੇ ਜੀ। ਕਿਸ ਤਰ੍ਹਾਂ ਦੇ ਲੋਕਾਂ ਨੇ ਜ਼ਿਆਦਾਤਰ ਸੁਝਾਅ ਦਿੱਤੇ ਨੇ ਨਸ਼ਿਆਂ ਨੂੰ ਠੱਲ੍ਹ ਪਾਉਣ ਦੇ?
ਦੇਖੋ ਜੀ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਜੀ, ਇਸ ਮੁਹਿੰਮ ਦੇ ਤਹਿਤ ਸਾਡੀਆਂ ਸੰਪਰਕ ਮੀਟਿੰਗਸ ਚੱਲਦੀਆਂ ਨੇ। ਸਾਡੇ ਸਾਰੇ ਹੀ ਅਫਸਰਾਂ ਨੇ ਸਾਰੇ ਪਿੰਡ, ਗਲੀ, ਮੁਹੱਲੇ ਜਿਹੜੇ ਕਵਰ ਕੀਤੇ ਨੇ। ਮੈਂ ਜਿਹੜੀ ਅੱਜ ਮੀਟਿੰਗ ਕੀਤੀ ਸੀ, ਮੈਂ ਲੋਕਾਂ ਤੋਂ ਫੀਡਬੈਕ ਲੈਣ ਲਈ ਮੀਟਿੰਗ ਕੀਤੀ ਸੀ ਵੀ ਕਮੀ ਪੇਸ਼ੀ ਕਿੱਥੇ ਰਹਿ ਗਈ ਹੈ, ਜਿਹੜੇ 2-3% ਕੋਈ ਅਜੇ ਵੀ ਸਪਲਾਇਰ ਫਿਰਦੇ ਨੇ, ਉਹਨਾਂ ਨੂੰ ਫੜੀਏ। ਔਰ ਪਬਲਿਕ ਨੂੰ ਇਹੋ ਹੀ ਗਾਈਡ ਕੀਤਾ ਕਿ ਜਿਹੜਾ ਬੱਚਾ ਨਸ਼ੇ ਖਾਂਦਾ ਹੈ, ਉਹ ਬੇਝਿਜਕ ਉਹਨਾਂ ਨੂੰ ਲੈ ਕੇ ਆਉਣਾ, ਉਹਨਾਂ ਦੇ ਨਸ਼ੇ ਛੁਡਵਾਈਏ, ਡੀ ਐਡਿਕਸ਼ਨ ਕੈਂਪ ਦੇ ਵਿੱਚ ਉਹਨਾਂ ਨੂੰ ਭੇਜੀਏ, ਓਟ ਸੈਂਟਰ 'ਚ ਭੇਜੀਏ ਤੇ ਜਿਹੜੇ ਸਪਲਾਇਰ ਨੇ ਉਹਨਾਂ ਬਾਰੇ ਲੋਕ ਇਨਫੋਰਮੇਸ਼ਨ ਦੇਣ, ਉਹਨਾਂ ਨੂੰ ਫੜੀਏ। ਜਿਹੜੇ ਖਾਸ ਤੌਰ ਤੇ ਰਿਪੀਟਰ ਨੇ, ਇੱਕ ਵਾਰ ਨਸ਼ਾ ਵੇਚ ਕੇ ਜੇਲ੍ਹ ਚਲੇ ਗਏ, ਦੁਬਾਰਾ ਫਿਰ ਉਹ ਸਪਲਾਇਰ ਆ ਕੇ ਕਰਦੇ ਨੇ, ਉਹਨਾਂ ਤੇ ਖਾਸ ਤੌਰ ਤੇ ਪਬਲਿਕ ਨੂੰ ਜਿਹੜਾ ਗਾਈਡ ਕੀਤਾ ਗਿਆ ਕਿ ਇਨਫੋਰਮੇਸ਼ਨ ਦਿਓ ਨਾਲ ਉਹਨਾਂ ਬਾਰੇ ਔਰ ਉਹਨਾਂ ਤੇ ਨਿਗਾਹ ਰੱਖੋ ਵੀ ਉਹ ਦੁਬਾਰਾ ਤਾਂ ਨਹੀਂ ਵੇਚ ਰਹੇ। ਜੇ ਉਹ ਵੇਚ ਕੇ ਸਾਡੀ ਸੁਸਾਇਟੀ ਨੂੰ ਖਰਾਬ ਕਰਦੇ ਆ ਤੇ ਉਹਨਾਂ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਕਾਨੂੰਨੀ ਤੌਰ ਤੇ ਜਿਹੜਾ ਲਿਆ ਜਾਵੇ। ਇਹ ਪਬਲਿਕ ਨੂੰ ਅਵੇਅਰ ਕਰਨ ਲਈ, ਪਬਲਿਕ ਦੇ ਵਿੱਚੋਂ ਫੀਡਬੈਕ ਲੈਣ ਲਈ ਜਿਹੜੀਆਂ ਅੱਜ ਗੱਲਾਂ ਬਾਤਾਂ ਸਾਂਝੀਆਂ ਹੋਈਆਂ ਨੇ ਤੇ ਲੋਕਾਂ ਨੇ ਅੱਛਾ ਹੁੰਗਾਰਾ ਭਰਿਆ ਹੈ। ਪੁਲਿਸ ਬਾਰੇ ਦੱਸਿਆ ਕਿ ਬੜੀ ਮਿਹਨਤ ਕੀਤੀ ਹੈ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੇ।
ਸਾਰੇ ਹੀ ਇਸ ਸਮਾਜ ਦੇ ਵਿੱਚੋਂ ਜਿਹੜਾ ਕੋਹੜ ਕੱਢਣ ਲਈ ਤੁਹਾਡੇ ਰਾਹੀਂ, ਪ੍ਰੈਸ ਰਾਹੀਂ ਜਿਹੜੀ ਸਾਡੀ ਹਰੇਕ ਖਬਰ ਹੈ ਪਬਲਿਕ ਤੱਕ ਪਹੁੰਚਾਈ ਹੈ ਤੇ ਇਹਦੇ 'ਚ ਬਹੁਤ ਜ਼ਿਆਦਾ ਜਿਹੜਾ ਕੰਟਰੋਲ ਹੋ ਗਿਆ। ਹੁਣ 2-3% ਜਿਹੜਾ ਮਾੜੇ ਮੋਟੇ ਚੋਰੀ ਛਿਪੇ ਕੋਈ ਵੇਚਦਾ ਹੈ, ਉਹਦੇ ਬਾਰੇ ਇਹ ਜਿਹੜੀ ਮੀਟਿੰਗ ਹੈ ਕਿ ਲੋਕ ਇਤਲਾਹ ਦੇਣ, ਆਪਾਂ ਉਹ ਵੀ ਜਿਹੜਾ ਗੰਦ ਕੱਢ ਦਈਏ।
ਅੱਛਾ, ਟੋਲ ਫ੍ਰੀ ਨੰਬਰ ਹੈ ਜਿਹੜਾ, ਉਹਦਾ ਕਿੰਨਾ ਕੁ ਪਹਿਲਾਂ ਨਾਲੋਂ ਉਹਦੇ ਤੇ ਫੋਨ ਆ ਰਹੇ ਨੇ ਜੀ?
ਦੇਖੋ ਜੀ, ਟੋਲ ਫ੍ਰੀ ਨੰਬਰ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਨੰਬਰ ਦਿੱਤਾ ਹੋਇਆ, ਉਹਦੇ ਤੇ ਸਾਨੂੰ ਬਹੁਤ ਕਾਲਸ ਆ ਰਹੀਆਂ ਨੇ, ਅਸੀਂ ਪਰਚੇ ਵੀ ਦਰਜ ਕਰ ਰਹੇ ਹਾਂ, ਬਟ ਕਈ ਲੋਕ ਉਹਨੂੰ ਮਿਸਯੂਜ਼ ਵੀ ਕਰਦੇ ਆ। ਉਹ ਇਸ ਤਰ੍ਹਾਂ ਕਰਦੇ ਨੇ ਕਿ ਆਪਣੀਆਂ ਪਰਸਨਲ ਦੁਸ਼ਮਣੀਆਂ ਕੱਢਣ ਦੇ ਮਾਰੇ ਦੱਸ ਦਿੰਦੇ ਨੇ ਜੀ ਫਲਾਣਾ ਵੀ ਵੇਚਦਾ, ਤੇ ਜਦੋਂ ਕੋਈ ਵੈਰੀਫਾਈ ਕਰੀਦਾ ਵੀ ਉਸ ਪਰਿਵਾਰ 'ਚ ਕੋਈ ਇਦਾਂ ਦੀ ਗੱਲ ਨਹੀਂ ਹੁੰਦੀ। ਮੈਂ ਲੋਕਾਂ ਨੂੰ ਇਹੋ ਬੇਨਤੀ ਕਰਾਂਗਾ ਵੀ ਜਿਹੜੇ ਸਰਕਾਰ ਵੱਲੋਂ ਨੰਬਰ ਦਿੱਤੇ ਗਏ ਨੇ, ਉਹਨਾਂ ਨੰਬਰਾਂ ਤੇ ਸੱਚੀ ਇਤਲਾਹ ਦਿਓ। ਜੇਕਰ ਆਪਾਂ ਆਪਣੇ ਪਿੰਡ ਨਾਲ, ਆਪਣੇ ਸ਼ਹਿਰ ਨਾਲ, ਆਪਣੇ ਬੱਚਿਆਂ ਨਾਲ ਆਪਣਾ ਪਿਆਰ ਹੈ ਤੇ ਆਪਾਂ ਸੱਚੀ ਜਿਹੜੀ ਹੈ ਹੈਗੀ ਹੈ ਇਤਲਾਹ ਦਈਏ ਤਾਂ ਕਿ ਜਿਹੜਾ ਮਾੜੇ ਬੰਦਿਆਂ ਤੇ ਸ਼ਿਕੰਜਾ ਕੱਸਿਆ ਜਾ ਸਕੇ।
ਜੇ ਆਪਾਂ ਜ਼ਿਲ੍ਹੇ ਦੀ ਗੱਲ ਕਰ ਲਈਏ ਜੀ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਕਿੰਨੇ ਕੁ ਪਿੰਡ ਨੇ ਜਿਹੜੇ ਨਸ਼ਾ ਮੁਕਤ ਹੋ ਚੁੱਕੇ ਨੇ?
ਦੇਖੋ, ਫਤਿਹਗੜ੍ਹ ਸਾਹਿਬ ਦੇ ਸਾਰੇ ਹੀ ਪਿੰਡਾਂ ਨੇ ਸਾਨੂੰ ਮਤੇ ਪਾ ਕੇ ਦਿੱਤੇ ਹੋਏ ਨੇ ਕਿ ਅਸੀਂ ਆਪਣਾ ਪਿੰਡ ਜਿਹੜਾ ਨਸ਼ਾ ਫ੍ਰੀ ਰੱਖਣਾ ਹੈ ਤੇ ਜੇਕਰ ਕੋਈ ਫੜਿਆ ਜਾਂਦਾ ਤਾਂ ਅਸੀਂ ਉਹਦੀ ਜ਼ਮਾਨਤ ਨਹੀਂ ਦੇਵਾਂਗੇ। ਤੋ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਲੋਕਾਂ ਦੀ ਸਾਨੂੰ ਬਹੁਤ ਜ਼ਿਆਦਾ ਜਿਹੜਾ ਹੁੰਗਾਰਾ ਮਿਲਿਆ, ਬੜੀ ਵੱਡੀ ਕੋਆਪਰੇਸ਼ਨ ਹੈ, ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ।